AC ਹੀ AC ਕੂਲਰ ਤੋਂ ਵੀ ਸਸਤੇ AC ਅਤੇ ਕੂਲਰ ਤੋਂ ਘੱਟ ਖਾਣਗੇ ਬਿਜਲੀ। ਦੋਸਤੋ, ਇਸ ਗਰਮੀਆਂ ਦੇ ਵਿੱਚ ਕੂਲਰ ਨੂੰ ਇਗਨੋਰ ਕਰਕੇ ਲਾਓ AC ਅਤੇ ਬਿਜਲੀ ਦੀ ਵੀ ਬਚਤ, ਪੈਸੇ ਦੀ ਵੀ ਬਚਤ। ਦੋਸਤੋ, ਇਹ AC ਤੁਹਾਨੂੰ ਇਸ ਰੇਟ ਮਿਲ ਜਾਣਗੇ ਕਿ ਤੁਸੀਂ ਪੰਜ ਸਾਲ ਇਹਨਾਂ ਏਸੀਆਂ ਨੂੰ ਵਰਤਣ ਤੋਂ ਬਾਅਦ ਵੀ ਜਿੰਨੇ ਦਾ ਲਓਗੇ ਓਨੇ ਦਾ ਹੀ ਵੇਚ ਸਕੋਗੇ। ਦੋਸਤੋ, ਬਿਲਕੁਲ ਕੂਲਰ ਦੇ ਰੇਟਾਂ ਦੇ ਵਿੱਚ AC ਮਿਲਣਗੇ ਤੁਹਾਨੂੰ। ਅਗਰ ਕੂਲਰ ਤੁਸੀਂ ਪੰਜ ਸਾਲ ਯੂਜ਼ ਕਰਦੇ ਹੋ ਤਾਂ ਉਹ ਬਿਲਕੁਲ ਹੀ ਕਬਾੜ ਦੇ ਰੇਟ ਜਾਏਗਾ, ਜਿਸ ਦਾ ਤੁਹਾਨੂੰ ਹਜ਼ਾਰ ਪੰਦਰਾਂ ਸੌ ਬੜੀ ਮੁਸ਼ਕਲ ਦੇ ਨਾਲ ਮਿਲੇਗਾ। ਪਰ ਦੋਸਤੋ, ਤੁਸੀਂ ਕੂਲਰਾਂ ਤੋਂ ਵੀ ਸਸਤੇ AC ਖਰੀਦ ਕੇ ਇਸ ਗਰਮੀਆਂ ਦੇ ਵਿੱਚ ਗਰਮੀਆਂ ਤੋਂ ਚੰਗੀ ਤਰ੍ਹਾਂ ਛੁਟਕਾਰਾ ਪਾ ਸਕਦੇ ਹੋ। ਕੀ ਰੇਟ ਮਿਲਣਗੇ, ਕਿੱਥੋਂ ਮਿਲਣਗੇ, ਆਓ ਇਸ ਵੀਡੀਓ ਦੇ ਵਿੱਚ ਆਪਾਂ ਪੂਰੀ ਚਰਚਾ ਕਰਾਂਗੇ ਅਤੇ ਇਸ ਵੀਡੀਓ ਦੇ ਵਿੱਚ ਪੂਰਾ ਤੁਹਾਨੂੰ ਐਡਰੈਸ ਵੀ ਦਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਹੰਟਰ। ਦੋਸਤੋ, ਗਰਮੀਆਂ ਆ ਗਈਆਂ ਤੇ ਗਰਮੀਆਂ ਦਾ ਤੋਹਫਾ ਸਾਡੇ ਖਾਨ ਸਾਹਿਬ ਲੈ ਕੇ ਆਏ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਜੀ? ਤੁਹਾਡਾ ਧੰਨਵਾਦ ਜੀ ਸਾਡੀ ਦੁਕਾਨ ਤੇ ਆਏ ਜੀ।
ਘੈਂਟ, ਤੁਸੀਂ ਦੱਸੋ ਕਿਵੇਂ? ਨਹੀਂ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਜਿਹੜਾ ਗਰਮੀਆਂ ਦਾ ਮੌਸਮ ਚੱਲ ਰਿਹਾ ਤੇ ਲੋਕਾਂ ਨੂੰ ਜਮਾ ਠੰਡੀ ਹਵਾ ਖਵਾ ਰਹੇ ਹੋ, ਕਿਉਂਕਿ ਅੱਜ ਕੱਲ੍ਹ ਨਾ ਹੁਣ ਆਉਣ ਵਾਲਾ ਸਮਾਂ ਜਿਹੜਾ ਆਉਣ ਵਾਲਾ ਸੀਜ਼ਨ ਹੈ ਨਾ, ਬੜੀਆਂ ਗਰਮੀਆਂ ਪੈਂਦੀਆਂ ਨੇ ਸੀਜ਼ਨ ਦੇ ਵਿੱਚ। ਬੰਦਾ ਚਾਹੁੰਦਾ ਵੀ ਠੰਡਕ ਮਿਲੇ ਹਨਾ, ਕਦੇ ਕੂਲਰ ਕਣੀ ਭੱਜਦਾ, ਕਦੇ ਫਰਿੱਜ ਕਣੀ ਭੱਜਦਾ, ਇੱਥੋਂ ਪਾਣੀ, ਕਈ ਵਾਰੀ ਤਾਂ ਇੰਨੀ ਗਰਮੀ ਹੁੰਦੀ ਆ ਫਰਿੱਜ ਦਾ ਦਰਵਾਜ਼ਾ ਜਾਂ ਖੋਲ੍ਹਦੇ ਆ ਪਾਣੀ ਨਿਕਲਦਾ, ਵਿੱਚ ਨੂੰ ਵੜਨ ਵਾਲਾ ਹੋ ਜਾਂਦਾ ਵੀ ਯਾਰ ਉੱਥੇ ਹੀ ਖੜ ਜਾਂਦਾ ਵੀ ਠੰਡਕ ਤਾਂ ਪਹੁੰਚ ਰਹੀ ਹੈ।
ਉੱਥੇ ਹੀ ਖੜ ਜਾਂਦਾ ਜੀ।
ਸੋ ਦੋਸਤੋ, ਬੜੇ ਵਾਜਬ ਰਹਿਣ ਵਾਲੇ ਨੇ ਜਿਹੜੇ ਰੇਟ ਨੇ ਏਸੀਆਂ ਦੇ, ਸਾਰੀ ਗੱਲਬਾਤ ਆਪਾਂ ਕਰਾਂਗੇ ਤੇ ਬਾਈ ਹੋਰਾਂ ਦਾ ਕੰਟੈਕਟ, ਬਾਈ ਹੋਰਾਂ ਨੂੰ ਕਿਵੇਂ ਤੁਸੀਂ AC ਲਿਜਾ ਸਕਦੇ ਹੋ, ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਵੀਡੀਓ ਨੂੰ ਪੂਰਾ ਦੇਖ ਲਿਆ ਕਰੋ। ਕਈ ਵੀਰਾਂ ਦੇ ਕਮੈਂਟ ਆਉਂਦੇ ਰਹਿੰਦੇ ਨੇ ਬਈ ਤੁਸੀਂ ਇਹਨਾਂ ਦਾ ਐਡਰੈਸ ਨਹੀਂ ਦੱਸਿਆ, ਬਾਈ ਕਿੱਥੇ ਜਾਏ, ਕੁਝ ਦੱਸਿਆ ਨਹੀਂ। ਸਾਰਾ ਕੁਝ ਦੱਸਾਂਗੇ ਇਸ ਵੀਡੀਓ ਦੇ ਵਿੱਚ ਹੀ ਦੱਸਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖਦੇ ਰਹੋ, ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਦੇ ਰਹੋ, ਕਿਉਂਕਿ ਕਿਸੇ ਹੋਰ ਭੈਣ ਭਾਈ ਨੂੰ ਵੀ AC ਦੀ ਲੋੜ ਹੁੰਦੀ ਹੈ ਤਾਂ ਉਹਦੀ ਵੀ ਜਿਹੜੀ ਜ਼ਰੂਰਤ ਆ ਉਹ ਪੂਰੀ ਹੋ ਜੂਗੀ। ਅੱਛਾ ਖਾਨ ਸਾਹਿਬ, ਸਭ ਤੋਂ ਪਹਿਲਾਂ ਆਪਾਂ AC ਲੈ ਕੇ ਕਿੱਥੋਂ ਆਉਂਦੇ ਆ ਗੱਲ ਕਰੀਏ।
ਸਰ ਆਪਾਂ ਨਾ ਦੇਖੋ ਕੰਪਨੀ ਤੋਂ ਮਾਲ ਲੈਂਦੇ ਹਾਂ ਜੀ, ਹੈ ਨਾ ਜੀ, ਤਾਂ ਉਹ ਜਿੰਨੇ ਵੀ ਵੱਡੇ ਵੱਡੇ ਹੋਟਲ ਨੇ ਜੀ, ਬੈਂਕਾਂ ਨੇ ਜੀ ਅਤੇ ਰੈਸਟੋਰੈਂਟ ਨੇ ਜੀ, ਉੱਥੋਂ ਉਹ ਇਕੱਠਾ ਮਾਲ ਪੱਟਦੇ ਨੇ ਜੀ, ਸੌ ਪੀਸ, ਪੰਜਾਹ ਪੀਸ ਜੀ, ਠੀਕ ਹੈ ਜੀ।
ਜੀ okay okay
ਕਿਉਂਕਿ ਜ ਜਿੱਥੇ ਪੰਜਾਹ ਪੀਸ ਲੱਗਣੇ ਨੇ, ਉਹ ਬੰਦਾ ਜੀ ਕੰਪ ਦੁਕਾਨਦਾਰ ਤੋਂ ਮਾਲ ਨਹੀਂ ਲਏਗਾ ਜੀ, ਉਹ ਕੰਪਨੀ ਤੋਂ ਮਾਲ ਲਏਗਾ, ਕਿਉਂਕਿ ਉਹਨੂੰ ਡਿਸਕਾਊਂਟ ਵਧੀਆ ਮਿਲ ਜਾਂਦਾ ਜੀ।
okay okay ਡਿਸਕਾਊਂਟ ਵਧੀਆ ਮਿਲ ਜਾਂਦਾ।
ਤਾਂ ਉਹ ਕੰਪਨੀ ਵਾਲਾ ਪੁ- ਪੁ- ਪੁਰਾਣਾ ਮਾਲ ਪੱਟਦੀਆਂ ਨੇ ਜੀ, ਉਹ ਆਪਾਂ ਟੈਂਡਰ ਪਾਇਆ ਹੋਇਆ ਜੀ, ਉਹ ਆਪਾਂ ਨੂੰ ਮਾਲ ਮਿਲਦਾ ਜੀ, ਟੈਂਡਰ ਥਰੂ ਮਾਲ ਆਉਂਦਾ ਇਕੱਠਾ ਜੀ।
ਹਾਂ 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 ਅੱਛਾ, ਮਤਲਬ ਤੁਹਾਡੇ ਕੋਲੇ ਟੈਂਡਰ ਦੇ ਥਰੂ ਮਾਲ ਆ ਜਾਂਦਾ, ਇਕੱਠਾ ਮਾਲ ਆ ਜਾਂਦਾ ਕੰਪਨੀ।
ਹਾਂ
ਹਾਂ ਦੋਸਤੋ, ਹੋਟਲਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਜਾਂ ਕਿਤੇ ਵੀ ਹਨਾ ਕਈ ਕਾਫੀ AC ਲੱਗੇ ਹੁੰਦੇ ਨੇ, ਉਹਨਾਂ ਦਾ ਟੈਂਡਰ ਭਾਈ ਸਾਹਿਬ ਹੋਰਾਂ ਕੋਲੇ ਆ ਤੇ ਉਹ ਇਕੱਠੇ AC ਉੱਥੋਂ ਆ ਜਾਂਦੇ ਨੇ। ਅੱਛਾ, ਜੇ ਬਿਜਲੀ ਕੰਜਪਸ਼ਨ ਦੀ ਗੱਲ ਕਰੀਏ, ਕਿਉਂਕਿ AC ਮੰਨ ਲਓ ਸਸਤੇ AC ਨੇ ਤੁਹਾਡੇ ਕੋਲੇ, ਠੀਕ ਹੈ, ਤੁਸੀਂ ਦਾਅਵਾ ਕਰਦੇ ਹੋ ਬਹੁਤ ਸਸਤਾ AC ਦਿੰਦੇ ਹਾਂ ਅਸੀਂ, ਹਾਲਾਂਕਿ ਇੱਥੋਂ ਤੱਕ ਕਿ ਮਿਸਤਰੀ ਤੱਕ ਵੀ ਤੁਹਾਡੇ ਤੋਂ AC ਲੈ ਕੇ ਜਾਂਦੇ ਨੇ ਗਾਹਾਂ ਵੇਚਣ ਵਾਸਤੇ, ਤੁਹਾਡੇ ਤੋਂ ਲੈ ਕੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ ਜੀ, ਪੂਰੇ ਪੰਜਾਬ ਦੇ ਮਿਸਤਰੀ ਮੇਰੇ ਤੋਂ ਲੈ ਕੇ ਆਉਂਦੇ ਨੇ।
ਪਰ ਜੇ ਹੁਣ ਆਪਾਂ ਗੱਲ ਕਰੀਏ ਵੀ ਇਹ ਲੈ ਤਾਂ ਅਗਲਾ ਲਊਗਾ ਇੱਕ ਵਾਰੀ ਹਨਾ, ਪੈਸੇ ਲਾ ਲੂਗਾ, ਕਿਉਂਕਿ ਸਸਤਾ ਹੈ, ਚਲੋ ਉਹਨੇ ਦਾ ਕੂਲਰ ਆਉਂਦਾ ਤਕਰੀਬਨ ਉਹਨੇ ਦਾ AC ਆ ਜਾਂਦਾ ਲੈ ਲੂਗਾ, ਪਰ ਕੂਲਰ ਤੇ ਇਹਦੇ ਚ ਡਿਫਰੈਂਸ ਕੀ ਹੈ ਬਿਜਲੀ ਦਾ? ਕਿਉਂਕਿ ਕੂਲਰ ਦੀ ਤਾਂ ਅਗਲੇ ਨੂੰ ਪਤਾ ਵੀ ਯਾਰ ਇੰਨੀ ਕੁ ਬਿਜਲੀ ਖਾਊਗਾ, ਵੀ ਇਹ ਬਿਜਲੀ ਕਿੰਨੀ ਖਾਊਗਾ।
ਦੇਖੋ ਇੱਦਾਂ ਹੁੰਦਾ ਜੀ, ਕੂਲਰ ਤੇ AC ਦਾ ਜੀ ਲਾਈਟ ਦੇ ਵਿੱਚ ਡਿਫਰੈਂਟ ਹੈ, ਪਰ ਜ਼ਿਆਦਾ ਫਰਕ ਨਹੀਂ ਹੈ ਜੀ, ਠੀਕ ਹੈ ਜੀ।
ਜੀ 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 ਹਾਂ, ਇਹ ਤਾਂ ਹੈ, ਇਹ ਤਾਂ ਹੈ, ਇਹ ਤਾਂ ਹੈ, ਬਿਲਕੁਲ ਬਿਲਕੁਲ।
ਤਾਂ ਉਹੀ ਜਿਹੀ ਬੰਦੇ ਨੂੰ ਸਹੂਲਤ ਹੀ ਵਧੀਆ ਮਿਲਦੀ ਹੈ AC ਇਹ ਵੀ ਚੀਜ਼ ਨਾ ਜੀ। ਤਾਂ ਹਾਂ ਡਿਫਰੈਂਟ ਹੈ, ਮਤਲਬ ਜੇ ਬੰਦਾ ਅਠਾਈ ਟੈਂਪਰੇਚਰ 'ਤੇ ਰੱਖੇਗਾ ਜੀ, ਮੰਨ ਕੇ ਚਲੋ ਅਠਾਈ ਟੈਂਪਰੇਚਰ 'ਤੇ ਕੂਲਿੰਗ ਵਧੀਆ ਕਮਰੇ ਵਿੱਚ ਹੁੰਦੀ ਹੈ, ਪ੍ਰੋਪਰ ਵਧੀਆ ਰਹਿੰਦੀ ਹੈ, ਹਾਂ ਪ੍ਰੋਪਰ ਕੂਲਿੰਗ ਹੁੰਦੀ ਹੈ ਜੀ।
ਹਾਂ, ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਸੋਹਣੀ, ਨਾਲੇ ਬੱਚੇ ਵੀ ਆਰਾਮ ਨਾਲ ਸੌ ਜਾਂਦੇ ਨੇ। ਜੀ ਜੀ
ਤਾਂ ਮੰਨ ਕੇ ਚਲੋ ਜੀ ਦੋ ਮਹੀਨਿਆਂ ਦੇ ਬਿੱਲ ਵਿੱਚ ਹਜ਼ਾਰ ਬਾਰਾਂ ਸੌ ਦਾ ਫਰਕ ਪੈ ਗਿਆ ਜੀ।
ਹਜ਼ਾਰ ਬਾਰਾਂ ਸੌ ਦਾ ਫਰਕ, ਹਾਂ ਮਤਲਬ ਕੋਈ ਜ਼ਿਆਦਾ ਨਹੀਂ ਤੇ ਚਾਰ ਕੁ ਮਹੀਨੇ ਚੱਲਣਾ ਹੁੰਦਾ ਜ਼ਿਆਦਾ AC, ਪੰਜ ਮਹੀਨੇ ਲਾ ਲਓ, ਹਾਂ
ਹਾਂਜੀ ਹਾਂਜੀ ਹਾਂ, ਪੰਜ ਲਾ ਲਓ ਦੋ ਵਾਰ ਪੂਰੇ ਪੂਰੇ ਸਾਲ 'ਚ ਤੁਹਾਡਾ AC ਦਾ ਜੀ ਕੂਲਰ ਨੂੰ ਦੋ ਹਜ਼ਾਰ ਰੁਪਏ ਐਕਸਟਰਾ ਇਹ ਮੰਨ ਲਓ।
ਦੋ ਹਜ਼ਾਰ, ਦੋ ਹਜ਼ਾਰ, ਹਾਂ ਦੋ ਹਜ਼ਾਰ ਰੁਪਇਆ ਮੰਨ ਲਓ, ਹਾਂ ਕਿਉਂਕਿ ਦੋ ਮਹੀਨਿਆਂ ਦਾ ਬਿੱਲ ਆਉਂਦਾ, ਹਰੇਕ ਬਿੱਲ ਦੇ ਵਿੱਚ ਹਜ਼ਾਰ ਰੁਪਇਆ ਤੁਸੀਂ ਐਡ ਕਰ ਲਓ।
ਹਾਂ ਹਾਂਜੀ ਹਾਂ, ਐਡ ਕਰ ਲਓ ਜੀ।
ਤੇ ਖਾਨ ਸਾਹਿਬ ਜੀ, ਆਪਾਂ ਹੁਣ ਇਹਦੀ ਗੱਲ ਕਰੀਏ, ਇਹਦੇ ਰੇਟਾਂ ਦੀ ਗੱਲ ਕਰੀਏ ਵੀ ਕੂਲਰ, ਮੰਨ ਲਓ ਕੂਲਰ ਦੇ ਹਿਸਾਬ 'ਚ ਤੁਸੀਂ ਕਿਵੇਂ ਇਹ ਦੇ ਰਹੇ ਹੋ? ਤੁਸੀਂ ਕਹਿ ਰਹੇ ਵੀ ਕੂਲਰ ਦੇ ਰੇਟ 'ਚ ਅਸੀਂ ਅਸੀਂ ਦੇ ਰਹੇ ਹਾਂ।
ਦੇਖੋ, ਜੋ ਨਾ ਕੰਪਨੀਆਂ ਕਹਿੰਦੀਆਂ ਵੀ ਸਾਡਾ ਜੋ ਕੂਲਰ ਹੈ ਠੰਡੀ ਹਵਾ ਡੇਗਦਾ, ਉਹ ਅਠਾਰਾਂ, ਸਤਾਰਾਂ, ਸੋਲਾਂ ਦੀ ਘੱਟ ਤੋਂ ਕੋਈ ਨਹੀਂ ਹੈਗਾ ਜੀ, ਘੱਟੋ ਘੱਟ ਸੋਲਾਂ ਤੋਂ ਸਟਾਰਟ ਹੁੰਦੇ ਨੇ ਜੀ ਉਹ, ਠੀਕ ਹੈ।
ਜੀ ਜੀ ਹਾਂ ਹਾਂ ਸੋਲਾਂ ਸਤਾਰਾਂ ਹਜ਼ਾਰ। ਜੀ ਜੀ ਸੋਲਾਂ ਸਤਾਰਾਂ ਹਜ਼ਾਰ ਦਾ AC ਕੂਲਰ ਕਹਿੰਦੇ ਨੇ ਜਿਹਨੂੰ।
ਤਾਂ ਆਪਾਂ ਹਾਂਜੀ, ਇਸ ਨੂੰ AC ਕੂਲਰ ਕਹਿੰਦੇ ਨੇ। ਤਾਂ ਆਪਾਂ ਜੋ AC ਦੇ ਰਹੇ ਹਾਂ ਜੀ, ਆਪਾਂ ਪੰਦਰਾਂ ਹਜ਼ਾਰ, ਸਾਢੇ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ ਇਸ ਰੇਟ ਦੇ ਵਿੱਚ ਆਪਣੇ ਕੋਲ AC AC ਨੇ ਜੀ।
ਜੀ ਜੀ ਠੀਕ ਹੈ, AC ਆ, ਬਿਲਕੁਲ।
ਹਾਂਜੀ, ਤੇ ਕਾਪਰ ਦੇ ਵਿੱਚ ਨੇ ਜੀ ਕੂਲਰ ਇਹ। ਮਤਲਬ ਤੁਸੀਂ ਅੱਜ ਅਸੀਂ ਦਿੱਤਾ ਜਾਂ ਪੰਜ ਸਾਲਾਂ ਦੇ ਵਿੱਚ ਹੋਣਾ ਜੀ, ਤਾਂ ਜਿੰਨੇ ਦਾ ਤੁਸੀਂ ਪੰਦਰਾਂ ਹਜ਼ਾਰ ਦਾ ਲੈ ਕੇ ਆਉਂਗੇ ਤਾਂ ਪੰਦਰਾਂ ਹਜ਼ਾਰ ਦਾ ਉਹ ਕਬਾੜ 'ਚ ਹੀ ਵਿਕ ਜਾਏਗਾ।
ਹਾਂ, ਕਬਾੜ 'ਚ ਵਿਕ ਜੇਗਾ, ਬਿਲਕੁਲ ਬਿਲਕੁਲ ਬਿਲਕੁਲ। ਤੇ ਅੱਜ ਦੇ ਟਾਈਮ ਕਬਾੜ ਦਾ ਕੀ ਰੇਟ ਹੈ ਖਾਨ ਸਾਹਿਬ AC ਦਾ?
ਕਾਪਰ ਦਾ ਰੇਟ ਇੰਨਾ ਹਾਈ ਹੋ ਜਾਏਗਾ। ਅੱਜ ਦੇ ਰੇਟ ਅੱਜ ਦਾ ਰੇਟ ਹੈ ਕਬਾੜ ਦੇ ਸੀ ਜੀ ਅੱਠ ਹਜ਼ਾਰ ਰੁਪਏ।
ਅੱਠ ਹਜ਼ਾਰ ਰੁਪਿਆ।
ਹਾਂਜੀ
ਪੰਜ ਸਾਲ ਬਾਅਦ ਉਹੀ, ਕਿਉਂਕਿ ਅੱਜ ਤੋਂ ਪੰਜ ਸਾਲ ਪਹਿਲਾਂ ਮਤਲਬ ਪੰਜ ਚਾਰ ਹਜ਼ਾਰ ਹੋਊਗਾ, ਤਿੰਨ ਹਜ਼ਾਰ ਦਾ ਸੀਗਾ ਕਬਾੜ ਦੇ ਵਿੱਚ, ਅੱਜ ਅੱਠ ਹਜ਼ਾਰ ਦਾ ਹੋ ਗਿਆ, ਚਾਰ ਹਜ਼ਾਰ ਦਾ ਸੀ।
ਸਰ, ਅੱਜ ਤੋਂ ਪੰਜ ਸਾਲ ਪਹਿਲਾਂ ਤਿੰਨ ਹਜ਼ਾਰ ਦਾ ਸੀ ਤੇ ਅੱਜ, ਹਾਂ, ਅੱਜ ਤੋਂ ਦੋ ਸਾਲ ਪਹਿਲਾਂ ਚਾਰ ਹਜ਼ਾਰ ਦਾ ਸੀਗਾ।
ਤੇ ਆਉਣ ਵਾਲੇ ਪੰਜ ਸਾਲ ਨੂੰ ਤੁਸੀਂ ਇਹ ਵੇਚਣਾ ਕਬਾੜ ਦੇ ਵਿੱਚ ਇੰਨੇ ਦੀ ਵਿਕ ਜੂਗਾ ਜਿੰਨੇ ਦਾ ਤੁਸੀਂ ਲਓਗੇ।
ਕਾਪਰ ਦਾ ਰੇਟ ਨਾ ਜਿੰਨੇ ਤੱਕ ਖਰੀਦੋਗੇ
ਪਰ ਜਿਹੜਾ ਕੂਲਰ ਹੈ ਖਾਨ ਸਾਹਿਬ, ਮੈਨੂੰ ਲੱਗਦਾ ਉਹਦਾ ਹਜ਼ਾਰ ਪੰਦਰਾਂ ਸੌ ਦਾ ਮਸਾ ਕੱਢਦੇ ਨੇ ਕਬਾੜੀਏ,
ਮਸਾਂ ਜੀ। ਪਲਾਸਟਿਕ ਉਹ ਤਾਂ ਪਲਾਸਟਿਕ ਦੇ ਆਏ ਪਲਾਸਟਿਕ ਤੋੜ ਕੇ ਲੈਣਗੇ।
ਤੋਲ ਕੇ ਲੈਣਗੇ, ਉਹ ਤਾਂ ਤੁਹਾਡਾ ਟੋਟਲ ਪੈਸਾ ਵੇਸਟ ਹੋ ਜਾਊਗਾ।
ਹਾਂਜੀ ਹਾਂ,
ਅੱਛਾ ਖਾਨ ਸਾਹਿਬ, ਹੁਣ ਮੰਨ ਲਓ AC ਲੈਣ ਆਉਂਦਾ ਬੰਦਾ, ਕਿਸ ਕੁਆਂਟੀਟੀ 'ਚ ਵੀ ਇੱਕ ਵਾਰ 'ਚ ਬੰਦਾ ਕਿੰਨੇ ਕੁ ਤੁਸੀਂ AC ਦੇ ਸਕਦੇ ਹੋ, ਜਾਂ ਫਿਰ ਕੋਈ ਮਿਸਤਰੀ ਆ ਉਹਨਾਂ ਲਈ ਕੋਈ ਅਲੱਗ ਡਿਸਕਾਊਂਟ ਹੈ ਜਾਂ ਸਾਰਿਆਂ ਲਈ ਇੱਕੋ ਹੀ ਰੇਟ ਹੈ?
ਦੇਖੋ ਇੱਦਾਂ ਹੁੰਦਾ ਜੀ, ਜਿਹੜੇ ਮਿਸਤਰੀ ਮਕੈਨਿਕ ਨੇ ਜੀ, ਉਹ ਦਸ ਪੰਦਰਾਂ ਪੀਸ ਇਕੱਠੇ ਲੈਂਦੇ ਨੇ ਜੀ, ਹੈ ਨਾ।
ਜੀ ਜੀ ਹਾਂਜੀ
ਤਾਂ ਦੇਖੋ, ਵੈਸੇ ਆਪਾਂ ਕਸਟਮਰ ਤੋਂ ਨਹੀਂ ਬੜਾ ਮਾਰਜਨ ਲੈਂਦੇ, ਉਹ 'ਚ ਵੀ ਆਪਾਂ ਹਜ਼ਾਰ ਹਜ਼ਾਰ ਬਾਰਾਂ ਸੌ ਹੀ ਰੱਖਿਆ ਹੋਇਆ ਹੈ ਨਾ ਜੀ।
ਹਾਂ ਠੀਕ ਹੈ ਠੀਕ ਹੈ,
ਤਾਂ ਜਿਹੜੇ ਮਿਸਤਰੀ ਭਾਈ ਨੇ ਉਹ ਦਸ ਜਾਂ ਪੰਦਰਾਂ ਪੀਸ ਲੈਂਦੇ ਨੇ ਜੀ, ਉਹ ਇਕੱਠਾ ਮਾਲ ਲੈਂਦੇ ਨੇ, ਹਾਂ, ਉਹ ਥੋੜ੍ਹਾ ਡਿਸਕਾਊਂਟ ਹੋਰ ਹੋਰ ਕਰਦੇ ਨੇ ਜੀ।
ਪੰਜ ਸੱਤ ਸੌ ਰੁਪਏ ਦਾ, ਪੰਜ ਚਾਰ ਸੌ ਥੋੜਾ, ਹਾਂ ਸੌ ਦੋ ਚਾਰ ਸੌ ਦਾ ਡਿਸਕਾਊਂਟ ਹੋ ਜਾਂਦਾ ਹੈ।
ਇਹ ਚੀਜ਼, ਹਾਂ, ਇਹ ਚੀਜ਼ ਹੋ ਜਾਂਦੀ ਜੀ।
ਠੀਕ ਹੈ ਜੀ। ਅੱਛਾ ਖਾਨ ਸਾਹਿਬ, ਆਪਾਂ ਖੜੇ ਆ ਇਸ ਜਗ੍ਹਾ ਦਾ ਪ੍ਰੋਪਰ ਜਿਹਾ ਐਡਰੈਸ, ਕੋਈ ਆਉਣਾ ਚਾਹੁੰਦਾ ਹੋਵੇ ਪ੍ਰੋਪਰ ਜਿਹਾ ਐਡਰੈਸ ਦੱਸੋ ਵੀ ਅਗਲਾ ਆਸਾਨੀ ਜੀ ਨਾਲ ਆ ਜੇ। ਪਟਿਆਲੇ ਤੋਂ ਵੀ ਦੱਸ ਦਿਓ ਇੱਧਰ ਨੂੰ, ਅੱਗੇ ਸੰਗਰੂਰ ਤੋਂ ਵੀ ਉਹਨਾਂ ਨੂੰ ਦੱਸ ਦਿਓ, ਤੇ ਇੱਧਰੋਂ ਬਠਿੰਡੇ ਕਣੀਓਂ ਵੀ ਆਉਣਗੇ।
ਜੇ ਤੁਸੀਂ ਸੰਗਰੂਰ ਤੋਂ ਆਉਣਾ ਜੀ ਜਾਂ ਬਠਿੰਡੇ ਤੋਂ ਆਉਣਾ ਤਾਂ ਤੁਹਾਨੂੰ ਬਠਿੰਡੇ ਤੋਂ ਆਉਣ ਲੱਗੇ ਬਠਿੰਡਾ, ਮਾਨਸਾ, ਬੁਢਲਾਡਾ ਜੀ, ਜਾਖਲ, ਠੀਕ ਹੈ ਜੀ।
ਜਾਖਲ, ਠੀਕ ਹੈ ਜੀ।
ਸੰਗਰੂਰ ਤੋਂ ਆਉਣਾ ਸੰਗਰੂਰ, ਸੁਨਾਮ, ਲਹਿਰਾ ਅੱਗੇ ਜਾਖਲ।
ਜੀ
ਇੱਕ ਗੱਲ ਧਿਆਨ ਰੱਖਣਾ ਜੀ, ਜਿੰਨਾ ਜਿਹੜੇ ਵੀਰਾਂ ਨੇ ਇੱਧਰੋਂ ਆਉਣਾ ਨਾ, ਉਹ ਸ਼ਹਿਰ ਦੇ ਵਿੱਚ ਇੰਟਰ ਨਹੀਂ ਕਰਨਾ। ਸ਼ਹਿਰ ਦੇ ਵਿੱਚ ਇੰਟਰ ਕਰਨ ਤੋਂ ਪਹਿਲਾਂ ਸੱਜੇ ਹੱਥ ਸੜਕ ਮੁੜਦੀ ਹੈ ਤਲਵਾੜਾ ਰੋਡ ਫਾਟਕਾਂ ਵਾਲਾ, ਤਲਵਾੜਾ ਰੋਡ ਫਾਟਕਾਂ ਵਾਲਾ, ਨੀਅਰ ਰਾਇਲ ਸੈਲੀਬ੍ਰੇਸ਼ਨ ਪੈਲਸ ਹੈ ਜੀ ਆਪਣੇ।
ਹਾਂ ਠੀਕ ਹੈ ਜੀ, ਆਰਸੀ ਪੈਲਸ, ਬਿਲਕੁਲ,
ਹਾਂਜੀ ਹਾਂ, ਐਮ ਕੇ ਸੀ ਪਾਟਾ ਜਾਖਲ ਰੋਡ, ਤਲਵਾੜਾ ਰੋਡ ਪੈਂਦਾ ਜੀ। ਜਾਖਲ ਦੇ ਵਿੱਚ ਫਾਟਕ ਇਸ ਰੋਡ ਤੇ ਨੇ, ਹੋਰ ਕਿਸੇ ਰੋਡ ਤੇ ਫਾਟਕ ਨਹੀਂ ਹੈਗੇ।
ਫਾਟਕ ਨਹੀਂ ਹੈ
ਫਾਟਕਾਂ ਰੋਡ ਰੋਡ ਕਹਿ ਸਕਦੇ ਹੋ, ਤਲਵਾੜਾ ਰੋਡ ਜੀ।
ਜੀ।